ਦਾ ਨਾਮ ਉਸ ਨੂੰ ਭੁੱਲ ਕੇ ਹੋਰ ਹੀ ਦੁਨੀਆ ਦੇ ਲੋਭ ਲਾਲਚ ਦੇ ਵਿੱਚ ਪਰਚੇ ਰਹੇ, ਫਿਰ ਤੇ ਸਤਿਗੁਰੂ ਜੀ ਫਰਮਾਨ ਕਰਦੇ ਨੇ ਵੀ ਜੀਵ ਦਾ ਮਾਨੁਖ ਤਨ ਧਾਰਿਆ ਵਿਅਰਥ ਹੈ, ਬਿਰਥਾ ਜਨਮ ਪ੍ਰਾਣੀ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਫਿਰ ਸੰਸਾਰ ਤੇ ਆਉਣ ਦੀ ਲੋੜ ਹੀ ਕੀ ਪਈ ਸੀ? ਜੇ ਇਸ ਮਾਤ ਲੋਕ ਤੇ ਆ ਕੇ ਇਸ ਮਨੁੱਖਾ ਦੇਹੀ ਦੇ ਸੰਬੰਧ ਕਰਕੇ ਵੀ ਪਰਮਾਤਮਾ ਦਾ ਨਾਮ ਨਾ ਜਪਿਆ, ਹੁਣ ਨਾ ਜਪਿਆ, ਫਿਰ ਕਦੋਂ ਜਪੇਗਾ? ਅਬ ਨਾ ਭਜਸ ਭਜਸ ਕਬ ਭਾਈ, ਫਿਰ ਕਦੋਂ ਜਪੇਗਾ ਪਰਮਾਤਮਾ ਦਾ ਨਾਮ? ਜੇ ਬੈਲ ਦੀ ਜੋਨੀ ਵਿੱਚ ਪੈ ਗਿਆ, ਚਾਰ ਪਾਂਵ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ। ਚਾਰ ਪੈਰ ਹੋ ਗਏ, ਸਿਰ ਦੇ ਉੱਪਰ ਦੋ ਸਿੰਗ, ਜ਼ੁਬਾਨ ਤੋਂ ਗੂੰਗਾ ਹੋ ਗਿਆ, ਬੋਲ ਤੇ ਸਕਦਾ ਨਹੀਂ, ਪੂਛ ਹੋ ਗਈ। ਜ਼ਿਮੀਂਦਾਰ ਫਿਰ ਕਿਤੇ ਲਿਹਾਜ਼ ਕਰਦਾ ਬੈਲ ਦੇ ਨਾਲ, ਜਿੰਨਾ ਮਰਜ਼ੀ ਉਸਨੂੰ ਗਊ ਜਾਇਆ ਕਹੀ ਜਾਵੇ, ਪਰ ਜਦੋਂ ਜ਼ਿਮੀਂਦਾਰ ਨੇ ਕੰਮ ਲੈਣਾ ਹੁੰਦਾ ਹੈ ਨਾ ਬੈਲ ਦੇ ਪਾਸੋਂ, ਫਿਰ ਤਾਂ ਊਠਤ ਬੈਠਤ ਠੇਂਗਾ ਪਰ ਹੈ, ਤਬ ਕਤ ਮੂੰਡ ਲੁਕਈ ਹੈ। ਉੱਠਦੇ ਦੇ ਵੀ ਬੈਠਦੇ ਦੇ ਵੀ ਜਦੋਂ ਲਾਠੀ ਪੈਂਦੀ ਹੈ ਨਾ ਪਿੱਠ ਦੇ ਉੱਪਰ, ਜਦੋਂ ਇਹ ਦਸ਼ਾ ਹੋ ਜਾਂਦੀ ਹੈ, ਇਹ ਜੀਵ ਬੈਲ ਦੀ ਜੋਨੀ ਵਿੱਚ ਪੈ ਜਾਏਗਾ, ਉੱਠਦੇ ਬੈਠਦੇ ਦੇ ਲਾਠੀਆਂ ਪੈਣਗੀਆਂ, ਉਦੋਂ ਜਪ ਲਏਗਾ ਪਰਮਾਤਮਾ ਦਾ ਨਾਮ। ਊਠਤ ਬੈਠਤ ਠੇਂਗਾ ਪਰ ਹੈ, ਤਬ ਕਤ ਮੂੰਡ ਲੁਕੋਈ ਹੈ, ਹਰ ਬਿਨ ਬੈਲ ਬਿਰਾਨੇ ਹੋਈ ਹੈ। ਫਾਟੇ ਨਾਕਨ ਟੂਟੇ ਕੰਧਨ ਕੋਦੋ ਕਾ ਭੁਸ ਖਈ ਹੈ। ਜ਼ਿਮੀਂਦਾਰ ਨੇ ਨੱਕ ਪਾੜ ਕੇ ਵਿੱਚ ਨਕੇਲ ਪਾ ਦੇਣੀ ਹੈ। ਜਿਹੜੀ ਢੁੱਠ ਹੈ ਕੰਧਿਆਂ ਦੇ ਉੱਪਰ ਲਾਠੀਆਂ ਪੈਣੀਆਂ ਨੇ, ਉਹ ਵੀ ਢਲਕ ਜਾਣੀ ਹੈ।
ਔਰ ਖਾਣ ਵਾਸਤੇ ਕੀ ਮਿਲੇਗਾ? ਸੁੱਕਾ ਚਾਰਾ। ਉਦੋਂ ਕਾ ਭੁਸ ਖਈ ਹੈ, ਸਾਰੋ ਦਿਨ ਡੋਲਤ ਬਨ ਮਹੀਆ, ਅਜੋਨਾ ਪੇਟ ਅਘਈ ਹੈ। ਜਨ ਭਗਤਨ ਕਾ ਕਹਿਆ ਨ ਮਾਨੋ, ਕੀਓ ਆਪਣਾ ਭਈ ਹੈ। ਕਬੀਰ ਜੀ ਜੈਸੇ ਮਹਾਂਪੁਰਖਾਂ ਦੀ ਨਸੀਹਤ ਪਹਿਲਾਂ ਤੇ ਮੰਨੀ ਕੋਈ ਨਹੀਂ। ਉਹ ਤੇ ਕਥਨ ਕਰਦੇ ਨੇ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ। ਜਿਉ ਬਨ ਫਲ ਪਾ ਕੇ ਭੋਏ ਗ੍ਰਹਿ ਬਹੁਰ ਨਾ ਲਾਗੈ ਡਾਰ। ਇਹ ਮਨੁੱਖਾ ਦੇਹੀ ਜੇ ਇੱਕ ਵਾਰ ਹੱਥੋਂ ਨਿਕਲ ਗਈ ਨਾ, ਫਿਰ ਤੇ ਇਉਂ ਹੈ ਜਿਸ ਤਰ੍ਹਾਂ ਕਿਸੇ ਦਰਖਤ ਦੀ ਟਹਿਣੀ ਨੂੰ ਫਲ ਲੱਗਿਆ ਹੋਵੇ, ਪੱਕ ਕੇ ਹੇਠਾਂ ਜ਼ਮੀਨ ਤੇ ਡਿੱਗ ਪਵੇ। ਇੱਕ ਵਾਰ ਜ਼ਮੀਨ ਤੇ ਡਿੱਗ ਪਿਆ, ਫਿਰ ਕੋਈ ਉਸ ਨੂੰ ਚੁੱਕ ਕੇ ਵਾਪਸ ਡਾਲੀ ਦੇ ਨਾਲ ਜਾਂ ਟਹਿਣੀ ਦੇ ਨਾਲ ਜੋੜ ਨਹੀਂ ਸਕਦਾ। ਬਿਲਕੁਲ ਇਸੇ ਤਰ੍ਹਾਂ ਜੇ ਇੱਕ ਵਾਰ ਇਹ ਮਾਨੁਖ ਤਨ ਬਰਬਾਦ ਕਰ ਦਿੱਤਾ, ਮੁੜ ਕੇ ਤਾਂ ਫਿਰ ਇੱਕ ਘੱਟ 84 ਲੱਖ ਜੀਆ ਜੂਣ ਦਾ ਚੱਕਰ ਹੈ। ਇਸ ਕਰਕੇ ਜਿਹੜੀਆਂ ਐਸੀਆਂ ਨਸੀਹਤਾਂ ਨੇ ਨਾ ਭਗਤ ਕਬੀਰ ਜੀ ਜੈਸੇ ਮਹਾਂਪੁਰਖਾਂ ਦੀਆਂ ਦਿੱਤੀਆਂ ਹੋਈਆਂ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਦਿੱਤਾ ਹੋਇਆ ਪਵਿੱਤਰ ਉਪਦੇਸ਼, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ, ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ। ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਣੇ ਦੀ, ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਣੇ ਦੀ। ਗੋਬਿੰਦ ਮਿਲਣੇ ਦੀ ਇਹੋ ਤੇਰੀ ਵਾਰੀ ਹੈ। ਗੋਬਿੰਦ ਮਿਲਣੇ ਦੀ ਇਹੋ ਤੇਰੀ ਵਾਰੀ ਹੈ। ਹਾਂ, ਗੋਬਿੰਦ ਮਿਲਣੇ ਦੀ ਇਹੋ ਤੇਰੀ ਵਾਰੀ ਹੈ। ਗੋਬਿੰਦ ਮਿਲਣੇ ਦੀ ਇਹੋ ਤੇਰੀ ਵਾਰੀ ਹੈ। ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਣੇ ਦੀ। ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਣੇ ਦੀ।
ਇਹ ਮਾਨਸ ਜਨਮ ਦੁਰਲੰਭ ਹੈ, ਜਿਹੜੀ ਤੈਨੂੰ ਟਰਨੇ ਵਾਲੀ ਮਿਲੀ ਹੈ, ਭਾਵ ਮਨੁੱਖਾ ਦੇਹੀ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਸ ਨੂੰ ਦੁਰਲੱਭ ਕਥਨ ਕੀਤਾ ਹੈ ਸੋਢੀ ਸੁਲਤਾਨ ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਨੇ। ਪਰ ਦੁਰਲੱਭ ਤਾਂ ਹੈ ਜੇ ਇਹਦੇ ਕਰਕੇ ਪਰਮਾਤਮਾ ਦੀ ਬੰਦਗੀ ਕੀਤੀ ਹੈ, ਇਹਦੇ ਸੰਬੰਧ ਕਰਕੇ ਗੁਰੂ ਦੀ ਸੇਵਾ ਕੀਤੀ ਹੈ। ਗੁਰ ਸੇਵਾ ਤੇ ਭਗਤ ਕਮਾਈ, ਜੇ ਤਾਂ ਕੀਤੀ ਹੈ ਗੁਰੂ ਦੀ ਸੇਵਾ ਭਗਤੀ ਦੀ ਕਮਾਈ, ਫਿਰ ਤਾਂ ਤੂੰ ਕਹਿ ਸਕਦਾ ਕਿ ਮੈਨੂੰ ਮਨੁੱਖਾ ਦੇਹੀ ਮਿਲੀ ਹੈ। ਪਰ ਜੇ ਮਨੁੱਖਾ ਦੇਹੀ ਦੇ ਸੰਬੰਧ ਕਰਕੇ ਭਗਤੀ ਔਰ ਸੇਵਾ ਕੀਤੀ ਹੀ ਨਹੀਂ, ਫਿਰ ਮਤ ਇਹ ਗੱਲ ਕਹੀਂ ਕਿ ਮੈਨੂੰ ਮਾਨਵ ਤਨ ਪ੍ਰਾਪਤ ਹੋ ਗਿਆ ਹੈ ਤੇ ਬਣਾਵਟ ਦਾ ਸਰੀਰ ਦਾ ਢਾਂਚਾ ਸਟਰਕਚਰ ਹੀ ਮਨੁੱਖਾਂ ਵਾਲਾ ਹੈ, ਕਰਤੱਵ ਤੇ ਪਸ਼ੂਆਂ ਵਾਲੇ ਹੀ ਨੇ। ਕਰਤੂਤ ਪਸ਼ੂ ਕੀ ਮਾਨਸ ਜਾਤ। ਅਜੀਬ ਹੁਣ ਤੈਨੂੰ ਇਹ ਅਸ਼ਰਫੁਲ ਮਖਲੂਕਾਤ, ਸਾਰੀਆਂ ਜੂਨੀਆਂ ਦੀ ਸਰਦਾਰ ਜੂਨੀ, ਇਹ ਮਾਨਵ ਤਨ ਮਿਲ ਗਿਆ ਜਿਸ ਨੂੰ ਦੇਵਤੇ ਵੀ ਲੋਚਦੇ ਨੇ। ਸਾਰ ਸੰਗਤ ਇਨਸਾਨ ਲੋਚਦਾ ਮੈਨੂੰ ਦੇਵ ਦੇਹੀ ਮਿਲੇ, ਮੈਨੂੰ ਸਵਰਗ ਲੋਕ ਦੇ ਸੁੱਖ ਪ੍ਰਾਪਤ ਹੋ ਜਾਣ। ਬਹੁਤੇ ਬੰਦਿਆਂ ਦੀ ਦੌੜ ਸਵਰਗ ਲੋਕ ਤੱਕ ਹੀ ਹੋਇਆ ਕਰਦੀ ਹੈ ਵੀ ਸਵਰਗ ਲੋਕ ਦੇ ਸੁੱਖ ਪ੍ਰਾਪਤ ਹੋ ਗਏ, ਬਸ ਇਹੋ ਹੀ ਮੰਜ਼ਿਲ ਹੈ। ਪਰ ਸਾਰ ਸੰਗਤ ਸਵਰਗ ਲੋਕ ਉਹ ਤੇ ਮੰਜ਼ਿਲ ਨਹੀਂ, ਮੰਜ਼ਿਲ ਤੇ ਬਹੁਤ ਦੂਰ ਹੈ। ਫਿਰ ਸਵਰਗ ਲੋਕ ਹੈ ਕੀ? ਸਾਰ ਸੰਗਤ ਉੱਥੇ ਤਾਂ ਜਿਹੜੇ ਜੀਵ ਨੇ ਇੱਥੇ ਮਾਤ ਲੋਕ ਤੇ ਸਵਰਗ ਦੇ ਸੁੱਖਾਂ ਦੀ ਇੱਛਾ ਲੈ ਕੇ ਦਾਨ ਪੁੰਨ ਵਗੈਰਾ ਕੀਤਾ ਹੈ ਨਾ, ਉਸ ਦਾ ਫਲ ਭੁਗਤਾਇਆ ਜਾਂਦਾ ਹੈ। ਉਹ ਵੀ ਜਿਸੇ ਦਾ ਜਿਹੋ ਜਿਹਾ ਦਾਨ ਕੀਤਾ ਹੋਇਆ ਹੈ, ਉਸ ਨੂੰ ਉਹੋ ਜਿਹਾ ਉਸਦਾ ਫਲ ਮਿਲ ਜਾਂਦਾ ਹੈ।
ਔਰ ਉਹ ਕੋਈ ਪੱਕਾ ਟਿਕਾਣਾ ਵੀ ਨਹੀਂ। ਜਿਸ ਤਰ੍ਹਾਂ ਇਹ ਮਾਤ ਲੋਕ ਤੇ ਇਹਦੀ ਬਾਬਤ ਵੀ ਇਹ ਟਿਕਾਣਾ ਵੀ ਆਪਣਾ ਪੱਕਾ ਤੇ ਹੈ ਨਹੀਂ ਨਾ। ਸਿੱਧ ਸਾਧਕ ਗ੍ਰਹੀ ਜੋਗੀ ਤਜ ਗਏ ਘਰ ਬਾਰ। ਭਾਵੇਂ ਕੋਈ ਆਮ ਸਧਾਰਨ ਬੰਦਾ ਹੈ, ਭਾਵੇਂ ਕੋਈ ਜੋਗੀ ਹੈ, ਕੋਈ ਜਤੀ ਹੈ, ਕੋਈ ਸਿੱਧ ਪੁਰਸ਼ ਹੈ, ਕੋਈ ਰਿਸ਼ੀ ਹੈ, ਕੋਈ ਮੁਨੀ ਹੈ, ਕੋਈ ਅਵਤਾਰ ਹੈ, ਕੋਈ ਕੰਗਲਾ ਹੈ, ਕੋਈ ਪਾਤਸ਼ਾਹ ਹੈ, ਕੋਈ ਗਰੀਬ ਹੈ, ਕੋਈ ਅਮੀਰ ਹੈ। ਜਿਸ ਤਰ੍ਹਾਂ ਸਭ ਨੂੰ ਇੱਕ ਦਿਨ ਇੱਥੋਂ ਆਪਣਾ ਡੇਰਾ ਕੂਚ ਕਰਨਾ ਪੈਣਾ ਹੈ ਨਾ। ਤਿਚਰ ਵਸੈ ਸੁਹੇਲੜੀ, ਜਿਚਰ ਸਾਥੀ ਨਾਲ, ਜਾਂ ਸਾਥੀ ਉੱਠੀ ਚੱਲਿਆ ਤਾਂ ਧਨ ਖਾਕੂ ਰਾਲ। ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਉ, ਧਨ ਸੋ ਤੇਰਾ ਥਾਨ। ਜਿਚਰ ਵਸਿਆ ਕੰਤ ਘਰ ਜੀਉ ਜੀਉ ਸਭ ਕਹਾਤ। ਜਾ ਉੱਠੀ ਚੱਲਸੀ ਕੰਤੜਾ ਤਾਂ ਕੋਈ ਨਾ ਪੁੱਛੈ ਤੇਰੀ ਬਾਤ। ਪੇ ਜਿਹੜਾ ਉਹ ਕੀ ਹੈ ਮਾਤ ਲੋਕ। ਪਈਅੜੈ ਸਹੁ ਸੇਵ ਤੂੰ ਸਾਹੁਰੜੈ, ਉਹ ਕੀ ਪਰਲੋਕ ਅਗਣਤ। ਉਥੇ ਫਿਰ ਸੁਖੀ ਵਸੇਗਾ। ਇਹਾਂ ਖਾਟ ਚਲੋ ਹਰ ਲਾਹਾ, ਅੱਗੇ ਬਸਨ ਸੁਹੇਲਾ। ਪਈਅੜੈ ਸਹੁ ਸੇਵ ਤੂੰ ਸਾਹੁਰੜੈ ਸੁਖ ਵਸ। ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੈ ਦੁੱਖ। ਸਭਨਾ ਸਹੁਰੈ ਵੰਜਣਾ। ਜਿਸ ਤਰ੍ਹਾਂ ਆਮ ਤੌਰ ਤੇ ਸਿਆਣੇ ਮਾਤਾ ਪਿਤਾ ਆਪਣੀਆਂ ਬੱਚੀਆਂ ਨੂੰ ਸਮਝਾਉਂਦੇ ਨੇ ਵੀ ਬੀਬਾ, ਇੱਕ ਦਿਨ ਤੈਨੂੰ ਆਪਣਾ ਇਹ ਪਿਓਕਾ ਘਰ ਛੱਡ ਕੇ ਸਹੁਰੇ ਜਾਣਾ ਪੈਣਾ, ਇਸ ਕਰਕੇ ਤੂੰ ਆਪਣੇ ਆਪ ਨੂੰ ਹੁਣੇ ਤੋਂ ਪ੍ਰਿਪੇਅਰ ਕਰਨਾ ਸ਼ੁਰੂ ਕਰ ਦੇ, ਹੁਣੇ ਤੋਂ ਸ਼ੁਭ ਗੁਣ ਗ੍ਰਹਿਣ ਕਰਨੇ ਸਿੱਖ ਲੈ, ਅੱਗੇ ਤੇਰੀ ਵੀ ਸ਼ੋਭਾ ਹੋਵੇਗੀ ਔਰ ਸਾਡੀ ਵੀ। ਇਹ ਬੱਚੀ ਕਿਸੇ ਸੁਘੜ ਪਰਿਵਾਰ ਦੀ ਬੇਟੀ ਹੈ। ਆਮ ਤੌਰ ਤੇ ਇਸ ਤਰ੍ਹਾਂ ਪੇਰੈਂਟਸ, ਮਾਤਾ ਪਿਤਾ ਆਪਣੀਆਂ ਬੱਚੀਆਂ ਨੂੰ ਸਮਝਾਉਂਦੇ ਨੇ, ਇਸ ਤਰ੍ਹਾਂ ਦੀਆਂ ਨਸੀਹਤਾਂ ਦਿੰਦੇ ਨੇ। ਬਿਲਕੁਲ ਇਸੇ ਤਰ੍ਹਾਂ ਸਤਿਪੁਰਸ਼ ਵੀ, ਗੁਰੂ ਪੀਰ ਵੀ, ਇਹ ਜਿਹੜੀ ਜੀਵ ਰੂਪੀ ਇਸਤਰੀ ਹੈ ਨਾ, ਆਪਣੇ ਪਿਓ ਕੇ ਘਰ ਕੀ ਇਸ ਮਾਤ ਲੋਕ ਤੇ ਪੇਈਅੜੈ ਸਹੁ ਸੇਵ ਤੂੰ, ਵੀ ਇੱਥੇ ਤੂੰ ਉਸ ਪਰਮਾਤਮਾ ਦੀ, ਉਸ ਸੁਆਮੀ ਦੀ, ਅਕਾਲ ਪੁਰਖ ਵਾਹਿਗੁਰੂ ਦੀ ਸੇਵਾ, ਉਸ ਦੀ ਬੰਦਗੀ ਕਰ, ਫਿਰ ਫਲ ਕੀ ਪ੍ਰਾਪਤ ਹੋਵੇਗਾ? ਸਾਹੁਰੜੈ ਸੁਖ ਵਸ। ਤੇਰਾ ਅਸਲੀ ਠਿਕਾਣਾ ਤੇ ਉਹ ਹੀ ਹੈ, ਇਹ ਤੇ ਥੋੜ੍ਹੀ ਦੇਰ ਵਾਸਤੇ ਹੈ। ਗੁਰਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੈ, ਦੁੱਖ ਸਭਨਾ ਸਾਹੁਰੈ ਵੰਜਣਾ, ਸਭ ਮੁਕਲਾਵਣ ਹਾਰ। ਜਿਸ ਤਰ੍ਹਾਂ ਇਸ ਲੋਕ ਦੀ ਬਾਬਤ ਕਿਹਾ ਜਾਂਦਾ ਹੈ ਨਾ, ਇਹ ਸਦਾ ਰਹਿਣ ਦੀ ਥਾਂ ਨਹੀਂ, ਦੁਨੀਆ ਮੁਕਾਮੇ ਫਾਨੀ, ਤਹਿਕੀਕ ਦਿਲ ਦਾਨੀ। ਸਾਧ ਸੰਗਤ ਬਿਲਕੁਲ ਇਸੇ ਤਰ੍ਹਾਂ ਜਿਹੜਾ ਸਵਰਗ ਲੋਕ ਹੈ ਨਾ, ਉਹ ਵੀ ਸਦਾ ਰਹਿਣ ਦੀ ਥਾਂ ਨਹੀਂ, ਉਥੋਂ ਦੀ ਵੀ ਕੋਈ ਮਿਆਦ ਹੈ। ਆਮ ਸਮਝਾਉਣ ਵਾਸਤੇ ਜਿਹੋ ਜਿਹੀ ਆਪਾਂ ਭਾਸ਼ਾ ਜਾਣਦੇ ਹਾਂ ਜਾਂ ਜਿਹੋ ਜਿਹੇ ਦ੍ਰਿਸ਼ਟਾਂਤ ਆਪਣੇ ਸਮਝ ਵਿੱਚ ਆ ਜਾ ਸਕਦੇ ਨੇ, ਸਤਿਪੁਰਸ਼ ਉਹੋ ਜਿਹੇ ਦ੍ਰਿਸ਼ਟਾਂਤ ਦਿੰਦੇ ਹਨ, ਉਹੋ ਜਿਹੀ ਭਾਸ਼ਾ ਵਰਤਦੇ ਹਨ। ਵੱਡੇ ਸੰਤ ਜੀ ਮਹਾਰਾਜ ਵੀ ਆਪਣੇ ਕੀਰਤਨ ਵਿਖਿਆਨ ਦੌਰਾਨ ਇਹ ਵਚਨ ਕਰਿਆ ਕਰਦੇ ਵੀ ਜਿੰਨੇ ਸਾਲ ਦਾ ਕਿਸੇ ਨੂੰ ਸਵਰਗ ਦਾ ਸੁੱਖ ਪ੍ਰਾਪਤ ਹੋਣਾ ਹੋਵੇ, ਉਸ ਦੇ ਗਲ ਵਿੱਚ ਗਿਣ ਕੇ ਉਹਨੇ ਫੁੱਲਾਂ ਦੀ ਮਾਲਾ ਪਾ ਦਿੱਤੀ ਜਾਂਦੀ ਹੈ। ਹਰ ਸਾਲ ਤੋਂ ਬਾਅਦ ਇੱਕ ਫੁੱਲ ਸੁੱਕ ਜਾਂਦਾ ਹੈ। ਜਿਉਂ-ਜਿਉਂ ਫੁੱਲ ਸੁੱਕਦੇ ਜਾਂਦੇ ਹਨ, ਤਿਉਂ-ਤਿਉਂ ਚਿੰਤਾ ਵੱਧਦੀ ਜਾਂਦੀ ਹੈ ਵੀ ਫਿਰ ਤੋਂ ਇੱਥੋਂ ਨੀਚੇ ਗਿਰਾਇਆ ਜਾਵੇਗਾ। ਇਸ ਕਰਕੇ ਆਪਾਂ ਤੇ ਆਪਣੀ ਦੌੜ ਨੂੰ ਸਿਰਫ ਸਵਰਗ ਲੋਕ ਤੱਕ ਹੀ ਸੀਮਿਤ ਰੱਖਿਆ ਹੈ, ਪਰ ਉਹ ਕੋਈ ਪੱਕਾ ਠਿਕਾਣਾ ਨਹੀਂ। ਜੇ ਮਾਤ ਲੋਕ ਪੱਕਾ ਠਿਕਾਣਾ ਨਹੀਂ, ਪੱਕਾ ਠਿਕਾਣਾ ਸਵਰਗ ਲੋਕ ਵੀ ਨਹੀਂ, ਉੱਥੋਂ ਵੀ ਫਿਰ ਨੀਚੇ ਗਿਰਾਇਆ ਜਾਣਾ ਹੈ। ਇਸ ਕਰਕੇ ਉਹ ਸਾਧ ਸੰਗਤ ਗੁਰਮੁਖ ਤੇ ਉਹ ਠਿਕਾਣਾ ਲੱਭਦੇ ਹਨ, ਉਸ ਦੀ ਤਲਾਸ਼ ਕਰਦੇ ਨੇ ਜਿਹੜਾ ਅਚਲ ਹੋਵੇ, ਜਿਹੜਾ ਅਵਿਨਾਸੀ ਹੋਵੇ, ਜਿੱਥੋਂ ਫਿਰ ਨੀਚੇ ਨਾ ਗਿਰਾਇਆ ਜਾਵੇ। ਉਹ ਕੀ ਆਪਣੇ ਸਵੈ ਸਰੂਪ ਦੇ ਵਿੱਚ ਸਥਿਤੀ। ਉਹ ਸਵਰਗ ਲੋਕ ਦੇ ਸੁੱਖਾਂ ਦੀ ਆਸ ਰੱਖਦੇ ਹੀ ਨਹੀਂ। ਕਬੀਰ ਸੁਰਗ ਬਾਸਨਾ ਬਾਂਛੀਐ, ਸਵਰਗ ਦੀ ਇੱਛਾ ਨਹੀਂ ਰੱਖਦੇ, ਨਰਕਾਂ ਦਾ ਉਹਨਾਂ ਦੇ ਮਨ ਵਿੱਚ ਭੈ ਨਹੀਂ ਹੁੰਦਾ। ਭੈ ਕਿਉਂ ਨਹੀਂ ਹੁੰਦਾ? ਐਸਾ ਨਹੀਂ ਕਿ ਉਹ ਨਿਡਰ ਬੇਖੌਫ ਹੋ ਕੇ, ਨਿਸ਼ੰਗ ਹੋ ਕੇ ਪਾਪ ਕਮਾਉਂਦੇ ਨੇ, ਬਲਕਿ ਨਰਕਾਂ ਦਾ ਭੈ ਉਹਨਾਂ ਨੂੰ ਤਾਂ ਨਹੀਂ ਹੁੰਦਾ ਕਿਉਂਕਿ ਜਿਨ੍ਹਾਂ ਕਰਮਾਂ ਦਾ ਫਲ ਹੈ ਨਾ ਨਰਕ, ਉਹਨਾਂ ਕਰਮਾਂ ਤੋਂ, ਉਹਨਾਂ ਗੁਨਾਹਾਂ ਤੋਂ ਕਰੋੜਾਂ ਕੋਹ ਦੂਰ ਰਹਿੰਦੇ ਹਨ।
ਫਿਰ ਉਹਨਾਂ ਨੂੰ ਕੀ ਜ਼ਰੂਰਤ ਪਈ ਹੈ ਨਰਕ ਤੋਂ ਡਰਨ ਦੀ? ਹਾਂ, ਕਬੀਰ ਸੁਰਗ ਵਾਸ ਨਾ ਬਾਂਛੀਐ, ਡਰੀਐ ਨਾ ਨਰਕ ਨਿਵਾਸ। ਹੋਣ ਹਾਰ ਸੋ ਹੋਏ ਹੈ, ਮਨਹਿ ਨਾ ਕੀਚੈ ਆਸ। ਕਬੀਰ ਸੁਰਗ ਨਰਕ ਤੇ ਮੈਂ ਰਹਿਓ, ਸਤਿਗੁਰ ਕੈ ਪ੍ਰਸਾਦ। ਚਰਨ ਕਮਲ ਕੀ ਮੌਜ ਮੈਂ ਰਹਉ, ਅੰਤ ਅਰ ਆਦ। ਕੀਆ ਨਰਕ ਕਿਹੜਾ ਸੁਰਗ ਵਿਚਾਰਾ, ਸਾਧੂਆਂ ਨੇ ਦੋਵੇਂ ਰੱਦ ਤੇ। ਕਿਹੜਾ ਨਰਕ ਕਿਹੜਾ ਸੁਰਗ ਵਿਚਾਰਾ, ਸਾਧੂਆਂ ਨੇ ਦੋਵੇਂ ਰੱਦ ਤੇ। ਕੀ ਹੈ ਨਰਕ ਕਿਹੜਾ ਸੁਰਗ ਵਿਚਾਰਾ, ਸੁਰਗ ਵਿਚਾਰਾ, ਸਾਧੂਆਂ ਨੇ ਦੋਵੇਂ ਰੱਦ ਤੇ। ਕੀ ਹੈ ਨਰਕ ਕਿਹੜਾ ਸੁਰਗ ਵਿਚਾਰਾ, ਸਾਧੂਆਂ ਨੇ ਦੋਵੇਂ ਰੱਦ ਤੇ। ਸਾਧੂਆਂ ਨੇ ਜੀ ਦੋਵੇਂ ਰੱਦ ਤੇ, ਸਾਧੂਆਂ ਨੇ ਜੀ ਦੋਵੇਂ ਰੱਦ ਤੇ।
ਸਾਧੂ ਵਾਲੇ ਜੀ ਦੋਵੇਂ ਰੱਜ ਪਏ, ਆ ਸਾਧੂ ਵਾਲੇ ਜੀ ਦੋਵੇਂ ਰੱਜ ਪਏ। ਇਹ ਨਰਕ ਕਿਹੜਾ ਸੁਰਗ ਵਿਚਾਰਾ, ਸਾਧੂਆਂ ਨੇ ਦੋਵੇਂ ਰੱਜ ਪਏ। ਇਹ ਨਰਕ ਕਿਹੜਾ ਸੁਰਗ ਵਿਚਾਰਾ, ਸਾਧੂਆਂ ਨੇ ਦੋਵੇਂ ਰੱਜ ਪਏ। ये बागे फिरदौस मंजिल है थके हारों की, ठहर।